ठीक है ना?
क्या क्या चेक किया गया की आप?
बस सब कुछ चेक किया, ओके, हम ठीक है।
ਤੁਸੀਂ ਸਿਰਫ ਬਾਰਡਰ ਏਰੀਆ ਵਿੱਚ ਚੈਕਿੰਗ ਵਧਾਈ ਗਈ ਹੈ ਤੁਹਾਡੇ ਵੱਲੋਂ ਪੰਜਾਬ ਪੁਲਿਸ ਵੱਲੋਂ ਜਾਂ ਬਾਕੀ ਵੀ ਜਗ੍ਹਾ ਚੈਕਿੰਗ ਹੋ ਰਹੀ ਹੈ?
ਨਹੀਂ, ਹਰ ਜਗ੍ਹਾ ਚੈਕਿੰਗ ਟੋਟਲ ਹੈਗੀ ਹੈ, ਬਾਰਡਰ ਰੇਂਜ ਤੇ ਹੈਗੀ ਹੈ, ਸ਼ਹਿਰ ਵਿੱਚ ਵੀ ਹੈਗੀ, ਟੋਟਲ ਚੈਕਿੰਗ ਹੈਗੀ।
ਵਾਇਸ ਨਾਲ ਸਰ ਅਸੀਂ ਚੈੱਕ ਕਰਦੇ ਆ ਕਿ ਜਿੱਦਾਂ ਕੋਈ FIR ਹੋਈ ਹੁੰਦੀ ਹੈ, ਸਾਨੂੰ ਜਿੱਦਾਂ ਕੋਈ ਸ਼ੱਕੀ ਵਿਅਕਤੀ ਆ, ਜੇ ਨਹੀਂ ਸਾਨੂੰ ਤਾਂ ਪਤਾ ਹੀ ਨਹੀਂ ਹੈ ਕਿ ਕੀ ਕੰਮ ਕਾਰ ਕਰਦਾ ਹੈ।
26 ਜਨਵਰੀ ਦਾ ਦਿਹਾੜਾ ਜਿਹੜਾ ਕਿ ਨਜ਼ਦੀਕ ਆ ਰਿਹਾ, ਜਿਸ ਦੇ ਚਲਦੇ ਜ਼ਿਲ੍ਹਾ Pathankot ਦੇ ਪੁਲਿਸ ਵੱਲੋਂ ਕਿੰਨੀ ਕੁ ਲੋਕਾਂ ਦੀ ਸੁਰੱਖਿਆ ਦੇ ਪ੍ਰਬੰਧ ਜਿਹੜੇ ਉਹ ਕੀਤੇ ਹੋਏ ਨੇ। ਸਾਡੀ ਟੀਮ ਜਿਹੜੀ ਆ News ਓਨਲੀ ਦੀ, ਉਹ ਬਾਰਡਰ ਏਰੀਆ ਮਾਧੋਪੁਰ ਵਿਖੇ ਪਹੁੰਚੀ ਆ। ਸਭ ਤੋਂ ਪਹਿਲੇ ਤੁਹਾਨੂੰ ਦਿਖਾ ਦੇਣਾ ਚਾਹੁੰਦੇ ਆ, ਤੁਸੀਂ ਵੇਖ ਸਕਦੇ ਹੋ ਕਿ ਇਹ ਜਿਹੜੀਆਂ ਗੱਡੀਆਂ ਜੰਮੂ ਕਸ਼ਮੀਰ ਤੋਂ ਆ ਰਹੀਆਂ ਹੈਗੀਆਂ, ਇਹਨਾਂ ਨੂੰ ਮਾਧੋਪੁਰ ਦੇ ਨਾਕੇ ਤੇ ਜਿਹੜਾ ਪੰਜਾਬ ਪੁਲਿਸ ਵੱਲੋਂ ਜਿਹੜਾ ਉਹ ਰੋਕਿਆ ਜਾ ਰਿਹਾ ਔਰ ਉਹਨਾਂ ਦੀ ਜਿਹੜੀ ਆ ਉਹ ਚੈਕਿੰਗ ਕੀਤੀ ਜਾ ਰਹੀ ਆ। ਪੁਲਿਸ ਵੱਲੋਂ ਇਹਨਾਂ ਦਾ ਪਾਇਸ ਕੀਤਾ ਜਾ ਰਿਹਾ। ਇਸ ਦੇ ਨਾਲ ਜਿਹੜਾ ਵੀ ਕੋਈ ਕ੍ਰਾਈਮ ਕਰਦਾ ਜਾਂ ਪਿੱਛੇ FIR ਉਹਦੇ ਤੇ ਦਰਜ ਅਗਰ ਹੈਗੀ ਆ ਤੇ ਉਹ ਇਸ ਦੇ ਉੱਪਰ ਕਲੀਅਰ ਹੋ ਜਾਂਦਾ। ਕੋਈ ਪੀਓ ਹੈਗਾ, ਭਗੌੜਾ ਅਗਰ ਕੋਈ ਹੈਗਾ, ਉਹ ਵੀ ਇਸ ਦੇ ਉੱਪਰ ਜਿਹੜਾ ਉਹ ਬਿਲਕੁਲ ਉਹਦੇ ਵਿੱਚ ਆ ਜਾਂਦਾ ਹੈਗਾ। ਜਿਹੜੇ ਆਏ ਨੇ ਉਦੋਂ ਦੀ ਗੱਲਬਾਤ ਵੀ ਕਰਨੀ ਆ। ਸਰ, क्या नाम है जी आपका?
मोहम्मद अशरफ।
कहाँ से आ रहे हैं?
कश्मीर से।
यहाँ रोका माधोपुर में आपको?
जी।
क्या क्या चेक कर रहे हैं?
बस ऐसे ही सिक्योरिटी के लिए थोड़ा सा वो, बस और कुछ नहीं।
क्या क्या चेक किया आपका?
कुछ नहीं, हमारा फोटो वगैरह ले लिया तो।
गाड़ी चेक कर रहे हैं?
हाँ, गाड़ी चेक कर रहे हैं।
क्या क्या चेक किया गाड़ी में?
अभी चेक नहीं करने वाले हैं, अभी चेक सामान वगैरह जो कुछ भी गाड़ी में है।
अच्छा कर रहे हैं?
हाँ, बिल्कुल बिल्कुल। This is good, this is good for the security and we are happy
कोई परेशानी तो नहीं आ रही है? ਬਿਲਕੁਲ ਦੇਖਿਆ ਲੋਕ Jammu
for the safety of our nation. That's good.
पीछे भी ਚੈਕਿੰਗ ਹੋ ਰਹੀ ਹੈ?
नहीं, अभी तो यहीं पे फर्स्ट टाइम चेक भी यहाँ पे।
ਬਿਲਕੁਲ ਦੇਖਿਆ ਤੁਸੀਂ ਜੰਮੂ ਕਸ਼ਮੀਰ ਤੋਂ ਜਿਹੜੇ ਯਾਤਰੀ ਆ ਰਹੇ ਹੈਗੇ ਨੇ। ਸਰ, क्या नाम है जी आपका?
गुलाम मोहिद्दीन।
कहाँ से आ रहे हैं?
निजामुद्दीन।
माधोपुर में रोका गया आपको चेकिंग के लिए, क्या कहना है?
जी। इसमें क्या है, आपकी ड्यूटी आपकी।
इनको करने दीजिए, उनको इनकी ड्यूटी है, ठीक है ना?
क्या क्या चेक क्या क्या किया आपका?
बस सब कुछ चेक किया, ओके, हम ठीक है। तो इनकी ये ड्यूटी है, इनको करने दीजिए आप।
कोई परेशानी तो नहीं आ रही है?
बिल्कुल नहीं, बिल्कुल।
अच्छा कर रहे हैं?
सब कुछ ठीक ठीक है, ठीक ठीक कर।
ਬਿਲਕੁਲ ਦੇਖਿਆ ਤੁਸੀਂ ਮਾਧੋਪੁਰ ਨਾਕੇ ਤੇ ਜਿਹੜਾ ਇਹਨਾਂ ਨੂੰ ਰੋਕਿਆ ਗਿਆ, ਪੁਲਿਸ ਅਫਸਰ ਵੀ ਖੜੇ ਨੇ। ਸਰ, 26 ਜਨਵਰੀ ਆ ਰਹੀ ਹੈ, ਤੁਹਾਡੇ ਵੱਲੋਂ ਦੇਖਿਆ ਕਿ ਇੱਥੇ ਨਾਕਾਬੰਦੀ ਪੂਰੀ ਤਰ੍ਹਾਂ ਕੀਤੀ ਗਈ ਹੈਗਾ, ਕੀ ਕਹਿਣਾ ਸਰ?
ਹਾਂ, ਸਾਡੀ ਪ੍ਰੋਪਰ 24 ਘੰਟੇ ਚੈਕਿੰਗ ਚੱਲ ਰਹੀ ਹੈ, ਸਭੀ ਨਜ਼ਰ ਬੰਦਨਾ ਰੱਖਦੇ ਆ ਤੇ 24 ਘੰਟੇ ਵਾਲੀ ਸਾਡਾ ਨਾਕਾ ਚੱਲ ਰਿਹਾ ਜਾ ਕੇ ਚੈਕਿੰਗ।
ਸਰ, ਕੀ ਕੀ ਚੈੱਕ ਕਰਦੇ ਪਏ?
ਟੋਟਲ ਗੱਡੀ ਸ਼ੱਕ ਪੈਂਦੇ ਅਸੀਂ ਸਕੂਟਰ, ਮੋਟਰਸਾਈਕਲ, ਬੱਸ ਵੀ ਚੈੱਕ ਕੀਤੀ ਆ, ਸ਼ੱਕ ਪੈਂਦੇ ਹਰ ਚੀਜ਼ ਚੈੱਕ ਕਰਦੇ ਹਾਂ।
ਜਿਸ ਤਰ੍ਹਾਂ ਬਾਰਡਰ ਏਰੀਆ ਹੈਗਾ, ਕਿ ਇਹ 26 ਜਨਵਰੀ ਨੂੰ ਲੈ ਕੇ ਹੀ ਤੁਸੀਂ ਚੈਕਿੰਗ ਕਰਦੇ ਪਏ ਹੋ ਜਾਂ ਕਿ?
ਨਹੀਂ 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 ਨਹੀਂ, 24 ਘੰਟੇ ਚੱਲਿਆ ਰਹਿੰਦਾ ਜੀ, ਆਲਰੇਡੀ ਚੱਲਿਆ ਰਹਿੰਦਾ ਜਾ ਕੇ।
ਸਰ, ਜਿਸ ਤਰ੍ਹਾਂ ਦੇਖਿਆ ਕਿ ਜ਼ਿਲ੍ਹਾ Pathankot ਦੇ ਵਿੱਚ ਮੇਨ ਬਾਜ਼ਾਰ ਵੀ ਹੈਗੇ ਨੇ, ਤੁਸੀਂ ਸਿਰਫ ਬਾਰਡਰ ਏਰੀਆ ਵਿੱਚ ਚੈਕਿੰਗ ਵਧਾਈ ਗਈ ਆ ਤੁਹਾਡੇ ਵੱਲੋਂ ਪੰਜਾਬ ਪੁਲਿਸ ਵੱਲੋਂ ਜਾਂ ਬਾਕੀ ਵੀ ਜਗ੍ਹਾ ਚੈਕਿੰਗ ਹੋ ਰਹੀ ਹੈ?
ਨਹੀਂ, ਹਰ ਜਗ੍ਹਾ ਚੈਕਿੰਗ ਟੋਟਲ ਹੈਗੀ ਹੈ, ਬਾਰਡਰ ਰੇਂਜ ਤੇ ਹੈਗੀ ਹੈ, ਸ਼ਹਿਰ ਵਿੱਚ ਵੀ ਹੈਗੀ, ਟੋਟਲ ਚੈਕਿੰਗ ਹੈਗੀ ਹੈ।
ਬਿਲਕੁਲ ਦੇਖਿਆ ਤੁਸੀਂ, ਪੁਲਿਸ ਅਫਸਰ ਨੇ, ਨਾਕਾ ਇੰਚਾਰਜ ਹੈਗੇ ਨੇ, ਮੈਡਮ ਵੀ ਸਾਡੇ ਨਾਲ ਜੁੜੇ ਪਏ ਨੇ। ਮੈਡਮ ਜੀ, ਤੁਸੀਂ ਦੇਖਿਆ ਕਿ ਇੱਥੇ ਕੈਮਰੇ ਰਾਹੀਂ ਤੁਸੀਂ ਪਾਈਸਿਸ ਜਿਹੜਾ ਮਾਰਦੇ ਪਏ ਹੈਗੇ ਹੋ, ਹੈ ਨਾ? ਕੀ ਚੈੱਕ ਕਰਦੇ ਹੋ ਔਰ ਕੀ ਇਹਦੇ ਨਾਲ ਆਇਡੈਂਟੀਫਿਕੇਸ਼ਨ ਕੀ ਹੁੰਦੀ?
ਪਾਈਸ ਨਾਲ ਸਰ ਅਸੀਂ ਚੈੱਕ ਕਰਦੇ ਆ ਕਿ ਜਿੱਦਾਂ ਕੋਈ FIR ਹੋਈ ਹੁੰਦੀ ਹੈ, ਸਾਨੂੰ ਜਿੱਦਾਂ ਕੋਈ ਸ਼ੱਕੀ ਵਿਅਕਤੀ ਆ, ਜੇ ਨਹੀਂ ਸਾਨੂੰ ਤਾਂ ਪਤਾ ਹੀ ਨਹੀਂ ਹੈ ਕਿ ਉਹ ਕੀ ਕੰਮ ਕਾਰ ਕਰਦਾ ਏ। ਜਦੋਂ ਅਸੀਂ ਉਹਦੇ ਪਾਈਸ ਕਰਦੇ ਹਾਂ, ਉੱਤੇ ਪਰਚਾ ਆ ਜਾਂਦਾ, NDPS ਦਾ ਕੋਈ ਪਰਚਾ ਹੁੰਦਾ ਆ, ਫਿਰ ਉਹਦਾ ਪਤਾ ਲੱਗ ਜਾਂਦਾ। ਅਸੀਂ ਉਹਦੀ ਤਲਾਸ਼ੀ ਚੰਗੀ ਤਰ੍ਹਾਂ ਲਈਦਾ, ਸਾਰੀ ਉਹਦੀ ਤਲਾਸ਼ੀ, ਤੇ ਫਿਰ ਉਹਦੇ ਪਤਾ ਵੀ ਜਿੱਦਾਂ ਕੋਈ ਵੀ ਆ ਅੱਗੇ ਪਤਾ ਆਪਣਾ ਰਿਕਾਰਡ ਵੀ ਲਿਖੀਦਾ ਆ। ਪਾਈਸ ਐਪ ਦਾ ਬਹੁਤ ਸਾਨੂੰ ਬੈਨੀਫਿਟ ਹੈ, ਬਹੁਤ ਵਧੀਆ ਐਪ ਹੈ।
ਬਿਲਕੁਲ ਦੇਖਿਆ ਤੁਸੀਂ, ਮੈਡਮ ਵੱਲੋਂ ਵੀ ਕਿਹਾ ਗਿਆ ਹੈ ਕਿ ਅਸੀਂ ਜਿਹੜਾ ਪਾਈਸ ਜਿਹੜਾ ਮਾਰਨੇ ਆ, ਜਿਸਲੇ ਕੈਮਰਾ ਕਿਸੇ ਦੇ ਵੀ ਫੇਸ ਦੇ ਉੱਪਰ ਮਾਰਨੇ ਆ, ਉਸ ਦੇ ਉੱਪਰ ਇੱਕ ਕਲੀਅਰ ਹੋ ਜਾਂਦਾ। ਅਗਰ ਕੋਈ ਕ੍ਰਿਮੀਨਲ ਹੈਗਾ, ਉਸ ਦਾ ਬਿਲਕੁਲ ਰਿਕਾਰਡ ਉਹਦੇ ਉੱਪਰ ਆ ਜਾਂਦਾ। ਅਗਰ ਕੋਈ ਪੀਓ ਹੋਇਆ ਹੁੰਦਾ, ਉਸ ਦਾ ਵੀ ਰਿਕਾਰਡ ਉਸ ਦੇ ਉੱਪਰ ਆ ਜਾਂਦਾ। ਬਿਲਕੁਲ ਸੁਰੱਖਿਆ ਨੂੰ ਲੈ ਕੇ ਕਹਿ ਸਕਦੇ ਹਾਂ ਕਿ ਮਾਧੋਪੁਰ ਨਾਕੇ ਦੇ ਉੱਪਰ, ਜਿਹੜਾ ਕਿ ਜੰਮੂ ਕਸ਼ਮੀਰ ਔਰ ਪਾਕਿਸਤਾਨ ਦੀ ਹੱਦ ਦੇ ਨਾਲ ਲੱਗਦਾ, ਇੱਥੇ ਪੂਰੀ ਤਰ੍ਹਾਂ ਸੁਰੱਖਿਆ ਜਿਹੜੀ ਆ ਉਹ ਪੁਖਤਾ ਕੀਤੀ ਹੋਈ ਹੈ। ਜੋ ਵੀ ਜੰਮੂ ਕਸ਼ਮੀਰ ਤੋਂ ਆਂਦਾ ਯਾਤਰੀ ਜਿਹੜਾ ਵੀ ਹੁੰਦਾ, ਉਹਨੂੰ ਇਸ ਜਗ੍ਹਾ ਦੇ ਉੱਪਰ ਰੋਕਿਆ ਜਾਂਦਾ। ਹਰ ਪਹਿਲੂ ਦੇ ਉੱਪਰ ਉਸ ਦੀ ਜਾਂਚ ਕਰਨ ਤੋਂ ਬਾਅਦ ਉਸ ਨੂੰ ਪੰਜਾਬ ਦੀ ਹੱਦ ਦੇ ਅੰਦਰ ਜਾਣ ਦਿੱਤਾ ਜਾਂਦਾ, ਤਾਂ ਕਿ ਕਿਸੇ ਤਰ੍ਹਾਂ ਦੀ ਕੋਈ ਵੀ ਅਣਸੁਖਾਵੀਂ ਘਟਨਾ ਨਾ ਵਾਪਰ ਸਕੇ।